ਤੇ ਧੋਖੇ ਨਾਲ ਹੱਡੀ ਬੰਦੇ ਦੀ ਹੱਡੀ 'ਚ ਡਿੱਗ ਪਈ, ਘੋੜੇ ਘੋੜੇ ਦੀ ਹੱਡੀ। ਜਿਹੜੇ ਕੋਈ ਵਿਦਮਾਨ ਨੇ ਨਾ ਪੁਰਾਣੇ, ਜਿਹੜੇ ਤੋਂ ਮਰਜ਼ੀ ਵੀਡੀਓ ਕਰਕੇ ਪੁੱਛ ਲਿਓ, ਇੱਕ ਹੱਡੀ ਘੋੜੇ ਦੀ ਆ ਬੰਦੇ 'ਚ।
ਅੱਛਾ।
ਉਹ ਭਾਈ ਜਦੋਂ ਹੱਡੀ ਡਿੱਗੀ, ਉਹ ਜਦੋਂ ਮਾਰਿਆ ਉਹਨੇ ਸਿੱਟਾ, ਨਾ ਤਾਂ ਪੰਡਤ ਬੈਠਾ ਹੋਗਾ ਨਾ ਘੋੜਾ। ਕਹਿੰਦਾ ਹਾਂ ਬੜੇ ਸੁੱਤੇ ਤੀ। ਕਹਿੰਦਾ ਸੁੱਤੇ ਤਾਂ ਮੈਂ ਵੀ ਤੀ, ਖਾਸਾ ਚਿਰ ਸੌਂ ਗਿਆ ਤੀ, ਪਰ ਕਹਿੰਦਾ ਪੰਡਤ ਆ ਫੜ ਫੁੱਲ, ਸਾਵਾਂ ਵਿਕਰਮਾਜੀਤ ਆ, ਜਦੋਂ ਮਰਜ਼ੀ ਆ ਜੀ ਮੇਰੇ ਘਰੇ। ਕਹਿੰਦਾ ਫਿਰ ਉਹਦੇ ਨਾਲ ਕਿਹਾ ਤੈਂ? ਕਹਿੰਦਾ ਤੇਰਾ ਦਿਲ ਖੁਸ਼ ਕਰਨਾ ਤੀ, ਤੈਨੂੰ ਕੀ ਯਕੀਨ ਆਉਂਦਾ ਵੀ ਵਿਕਰਮਾਜੀਤ ਹੈਗਾ ਕਿ ਨਾ ਹੈਗਾ? ਤੇ ਕਹਿੰਦਾ ਉਹ ਪੰਡਤ ਦੇ ਇੱਕ ਫੁੱਲ ਖਾਤਰ ਉਹਨੇ ਹੱਥ ਪੈਰ ਵਢਾ ਕੇ ਗੰਦੇ ਨਾਲੇ 'ਚ ਪਿਆ ਰਿਹਾ। ਕਹਿੰਦਾ ਜੇ ਤਾਂ ਉਹ ਹਜਾ ਰਾਜਾ ਬਣ ਜਾਏਗਾ ਤਾਂ ਤੁਹਾਡੇ ਤੇ ਚਰਨ ਧਰੀ, ਨਹੀਂ ਧਰੀ ਨਾ। ਪਹਿਲੇ ਪਾਵੇ ਦਾ ਜਵਾਬ ਆ ਇਹ। ਹੁਣ ਦੂਜੇ ਪਾਵੇ ਦਾ ਸੁਣ ਲੈ। ਦੂਜਾ ਪਾਵਾ ਬੋਲਦਾ ਉਹਨੂੰ, ਕਹਿੰਦਾ ਜੇ ਸਾਡੇ ਤੇ ਪੈਰ ਧਰੇਗਾ ਤੇਰੇ ਕੋੜ ਚੱਲ ਜੂ। ਕਹਿੰਦਾ ਇੱਕ ਜਾਨਵਰਾਂ ਖਾਤਰ ਹੰਸ ਦਾ ਕਾਲ ਕਟਾਇਆ ਤੀ ਰਾਜੇ ਬਿਕਰਮਾਜੀਤ ਨੇ। ਪਾਵਾ ਬੋਲਦਾ ਉਹਨੂੰ ਰਾਜੇ ਨੂੰ, ਕਹਿੰਦਾ ਜੇ ਤਾਂ ਉਹਦੇ ਵਰਗਾ ਬਣ ਜਾਏਗਾ। ਕਹਿੰਦਾ ਕੀ ਕਰਿਆ ਉਹਨੇ? ਕਹਿੰਦਾ ਸੁਣ ਲੈ। ਕਹਿੰਦਾ ਇੱਕ ਹੰਸਾਂ ਤੇ ਕਾਲ ਪੈ ਗਿਆ ਸੀ, ਸਰੋਵਰ ਸੁੱਕ ਗਏ, ਮੋਤੀ ਮਿਲਣੋਂ ਹਟ ਗਏ। ਹੰਸ ਕਿਹਦੇ ਵਾਸਤੇ ਮੋਤੀ ਚੁਗਦਾ ਹੁੰਦਾ? ਉਹ ਕਹਿੰਦਾ ਫੇਰ? ਕਹਿੰਦਾ ਫਿਰ ਬਿਕਰਮਾਜੀਤ ਰਾਜੇ ਦੇ ਮਹਿਲਾਂ ਜਾ ਡਿੱਗੇ, ਭੁੱਖੇ ਮਰਦੇ ਹੋਣ। ਕਹਿੰਦਾ ਬਿਕਰਮਾਜੀਤ ਉਹਨਾਂ ਨੂੰ ਸਵਾ ਮਹੀਨਾ ਮੋਤੀ ਚੁਗਾਉਂਦਾ ਰਿਹਾ, ਹੰਸਾਂ ਨੂੰ ਰਜਾਉਂਦਾ ਰਿਹਾ। ਉਦੋਂ ਬਾਅਦ ਕਹਿੰਦਾ ਫੇਰ, ਕਹਿੰਦਾ ਭਾਈ ਉਹਨੇ ਆਖਿਆ ਵੀ ਜੀ ਸਰੋਵਰ ਭਰ ਗਏ ਹੋਣਗੇ, ਬਾਰਿਸ਼ ਪੈ ਗਈ ਹੂੰ, ਵੀ ਅਸੀਂ ਆਪਦੇ ਵਤਨਾਂ ਨੂੰ ਮੁੜਨਾ। ਕਹਿੰਦਾ ਬਿਕਰਮਾਜੀਤ ਨੇ ਕਿਹਾ ਤੀ ਮੇਰਾ ਜਸ ਨਾ ਗਾਇਓ। ਕਹਿੰਦਾ ਜਿਹਦਾ ਖਾਈਏ ਫਿਰ ਉਹਦਾ ਗਾਈਏ, ਜਿਹਦਾ ਖਾਂਦਾ ਉਹਦਾ ਜਸ ਗਾਉਣਾ ਪੈਂਦਾ। ਜੇ ਆਪਾਂ ਕੁੱਤੇ ਦੇ ਵੀ ਰੱਸੀ ਪਾ ਲਾ, ਉਹ ਵੀ ਰਾਖੀ ਦੇਊਗਾ ਜਦੋਂ ਰੋਟੀ ਪਾਵਾਂਗੇ। ਉਹ ਕਹਿੰਦਾ ਜਿਹਦਾ ਖਾਈਏ ਉਹਦਾ ਜਸ ਗਾਈਏ। ਫਿਰ ਕਹਿੰਦਾ ਭਾਈ ਹੰਸ ਉੱਡੇ ਜਾਂਦੇ ਨੇ, ਮੈਂ ਕਰਦੇ ਜਾਂਦੇ ਨੇ, ਧੰਨ ਬਿਕਰਮਾਜੀਤ ਜੀ ਨੇ ਸਾਡਾ ਕਾਲ ਕਟਾਇਆ। ਇੱਕ ਰਾਜਾ ਮੰਨ ਕੇ ਚੱਲ ਸਵਾ ਮਣ ਸਿਉਣਾ ਪੁੰਨ ਕਰਕੇ ਰੋਟੀ ਖਾਂਦਾ ਹੁੰਦਾ। ਉਹਨੇ ਆਖਿਆ ਵੀ ਜਰਾ ਆਪਾਂ ਸਵਾ ਮਣ ਸਿਉਣਾ ਪੁੰਨ ਕਰਕੇ ਰੋਟੀ ਖਾਂਦੇ, ਜਸ ਤਾਂ ਕੋਈ ਆਪਣਾ ਨਹੀਂ ਗਾਉਂਦਾ, ਇਹ ਕਿੱਡਾ ਕੁ ਧਰਮੀ ਰਾਜਾ ਜਿਹੜਾ ਜਾਨਵਰ ਵੀ ਜਸ ਗਾਈ ਜਾਂਦੇ ਨੇ। ਉਹਨੇ ਭਾਈ ਸਾਧਕਿਆਂ ਨੂੰ ਕਹਿੰਦਾ ਵੀ ਜਾਲ ਚੱਕ ਲਓ। ਕਹਿੰਦਾ ਜਾਲ ਚੱਕ ਲਓ ਵੀ, ਚੱਕ ਲਿਆ। ਕਹਿੰਦਾ ਜਾਲ ਚੱਕ ਲਓ ਸਾਰੇ, ਜਿੰਨੇ ਵੀ ਮਨ ਹੰਸ ਨੇ ਸਾਰੇ ਫਾਲੋ। ਜਾਲ ਸਿੱਟ ਸਿੱਟ ਪਾ ਫਾਲੇ ਪਈ। ਕਹਿੰਦਾ ਐਂ ਕਰ, ਜੇ ਤੁਹਾਡਾ ਰਾਜਾ ਐਡਾ ਧਰਮੀ ਆ, ਸਾਨੂੰ ਛਡਾ ਲੈ ਤੁਹਾਨੂੰ। ਉਹ ਕਹਿੰਦਾ ਜੀ ਉਹਨੂੰ ਕੀ ਪਤਾ ਲੱਗੂ ਵੀ ਹੰਸ ਫੜੇ ਕਿਹੜੇ? ਕਹਿੰਦਾ ਜਰਾ ਇੱਕ ਹੰਸ ਛੱਡਤਾ। ਕਹਿੰਦਾ ਇੱਥੇ ਮੁੜ ਕਹੀਂ ਤੇਰੇ ਐ ਬਣਾਣੀ ਇਹਨਾਂ ਨੂੰ ਮੈਂ ਛੱਡਦਾ। ਕਹਿੰਦਾ ਚੰਗਾ ਜੀ। ਹੰਸ ਛੱਡਤਾ ਉਹਨਾਂ ਨੇ ਭਾਈ। ਛੱਡ ਕੇ ਹੰਸ ਨੂੰ ਕਹਿੰਦਾ ਭਾਈ ਇੱਥੇ ਹੀ ਮੁੜ ਕੇ ਆਉਣਾ ਹੈ, ਕਿਤੇ ਹੋਰ ਨਾ ਵਗ ਜੀ। ਕਹਿੰਦਾ ਨਾ ਜੀ, ਮੈਂ ਨਹੀਂ ਜਾਂਦਾ ਹੋਰ ਕਿਤੇ। ਆ ਗਿਆ ਭਾਈ। ਆ ਕੇ ਜਦੋਂ ਉਹ ਬਹਿ ਗਿਆ, ਉਹ ਕਹਿੰਦਾ ਭਾਈ ਤੇਰੇ ਨਾਲ ਦੇ ਬਾਗੇ ਸਾਰੇ, ਵੀ ਤੇਰੇ ਨਾਲ ਦੇ ਬਾਗੇ? ਉਹ ਕਹਿੰਦਾ ਜੀ ਮੇਰੇ ਨਾਲ ਦੇ ਤਾਂ ਬਾਗੇ, ਮੈਂ ਉਹਨਾਂ ਚੋਂ ਹੀ ਆਇਆ। ਵੀ ਐਂ ਕਰਕੇ ਆਹ ਗੱਲ ਹੈ।
ਉਹ ਕਹਿੰਦਾ ਭਾਈ ਫਿਰ ਚੱਲ, ਕਹਿੰਦਾ ਉੱਥੇ ਨੂੰ ਮੈਂ ਆਉਣਾ ਛਡਾਉਣ ਤੈਨੂੰ, ਛਡਾ ਕੇ ਨੂੰ। ਕਹਿੰਦਾ ਤੁਹਾਨੂੰ ਮੈਂ ਆਖਿਆ ਤੇ ਨਾ ਵੀ ਮੇਰਾ ਜਸ ਨਾ ਗਾਇਓ। ਕਹਿੰਦਾ ਤੁਸੀਂ ਕਿਉਂ ਗਾਇਆ ਜਸ ਮੇਰਾ? ਕਹਿੰਦਾ ਜੀ ਇਹ ਸਾਥੋਂ ਤਾਂ ਗਾਇਆ ਗਿਆ। ਫਿਰ ਕਹਿੰਦਾ ਚੱਲ ਫਿਰ ਉੱਥੇ ਨੂੰ ਮੈਂ ਆਉਣਾ। ਵਿਕਰਮਾਜੀਤ ਨੇ ਆ ਕੇ ਪਤਾ ਲੈਤਾ ਵੀ ਇਹ ਸਵਾ ਮਣ ਸਿਉਣਾ ਕਿੱਥੋਂ ਲਿਆਉਂਦਾ ਰੋਜ਼ ਪੁੰਨ ਕਰਨ ਖਾਤਰ। ਉਹ ਕਿੱਥੋਂ ਲਿਆਉਂਦਾ ਸੀ? ਇੱਕ ਸਾਧ ਬੈਠਾ ਸੀ ਰੋਹੀ 'ਚ, ਉਹ ਬੰਦਾ ਖਾਂਦਾ ਸੀ ਰੋਜ਼ ਦਾ, ਉਸੇ ਬੋਟੀ ਤੋਂ ਸਰਜੀਤ ਕਰ ਦਿੰਦਾ ਸੀ ਅਗਲੇ ਨੂੰ। ਉਹ ਬਾਹਰ ਰਾਜਾ ਜਾਂਦਾ, ਤੇਲ ਦੇ ਕੜਾਹੇ 'ਚ ਮਾਰਦਾ ਸਾਰਾ, ਉਹ ਰਿੱਝ ਜਾਂਦਾ, ਉਹਨੂੰ ਸਾਧ ਖਾ ਲੈਂਦਾ, ਬਾਕੀ ਬੋਟੀ ਰੱਖ ਲੈਂਦਾ, ਉਹ ਤੋਂ ਸਰਜੀਤ ਕਰਕੇ ਉਹਨੂੰ ਡੰਡਾ ਝੋਲੀ ਝਾੜ ਦਿੰਦਾ, ਉਹ ਸਵਾ ਮਣ ਸੋਨਾ ਡਿੱਗ ਪੈਂਦਾ। ਚੱਲੀ ਗਿਆ ਕੰਮ ਇਹ। ਉਹਨੇ ਕੀ ਕਰਿਆ ਭਾਈ, ਨਾਈ ਕੋਲੇ ਵਗ ਗਿਆ। ਨਾਈ ਨੂੰ ਕਹਿੰਦਾ ਵੀ ਐਂ ਕਰ, ਇੰਨੇ ਵਜੇ ਆਪਦੇ ਉਸਤਰੇ ਬਲੇਟ ਲੈ ਕੇ ਮੇਰੇ ਕੋਲੇ ਪਹੁੰਚ ਜੀ। ਕਹਿੰਦਾ ਚੰਗਾ ਜੀ। ਉਧਰੋਂ ਜਿਹੜੀ ਮਾਲਣ ਤੀ, ਜਿਹੜੀ ਮਾਲਣ ਸੀਗੀ, ਉਹਨੂੰ ਕਹਿੰਦਾ ਭਾਈ ਐਂ ਕਰ, ਕੁੰਡੇ ਘੋਟੇ ਲਿਆ ਦੋ। ਕਹਿੰਦੀ ਚੰਗਾ। ਉਹਨੇ ਕੁੰਡੇ ਘੋਟੇ ਲਿਆਂਦੇ ਭਾਈ। ਕੁੰਡੇ ਘੋਟੇ ਲਿਆ ਕੇ ਕਹਿੰਦਾ ਆਹ ਚੱਕ ਮੋਹਰਾਂ, ਜਿੰਨੇ ਵੀ ਸਬਜ਼ੀ 'ਚ ਮਸਾਲੇ ਪੈਂਦੇ ਨੇ ਸਾਰੇ ਲਿਆ, ਨੂਣ ਮਿਰਚ ਮਸਾਲੇ ਸਭ ਲਿਆ। ਲਿਆਂਦੇ। ਕਹਿੰਦਾ ਲੈ ਹੁਣ ਤੂੰ ਪੈ ਜਾ, ਜਦੋਂ ਮੈਂ ਤੈਨੂੰ ਆਖਿਆ ਉਦੋਂ ਉੱਠ ਖੜੀਂ। ਉਹ ਜਾਂਦਾ ਸੀ ਪਹਿਰ ਰਾਤੋਂ ਰਾਜਾ ਡੰਡਾ ਝੋਲੀ ਚੜਾਉਣ, ਜਿਹੜਾ ਸਵਾ ਮਣ ਸਿਉਣਾ ਪੁੰਨ ਕਰਦਾ ਸੀ। ਉਹਨੇ ਭਾਈ ਨਾਈ ਨੂੰ ਕਹਿੰਦਾ ਵੀ ਐਂ ਕਰ, ਸਾਰੇ ਸਰੀਰ ਤੇ ਮੇਰੇ ਪੱਸ ਲਾ ਦੇ। ਵਿਕਰਮਾਜੀਤ ਕਹਿੰਦਾ, ਉਹ ਕਹਿੰਦਾ ਜੇ ਪੱਸ ਕਿਉਂ ਲਵਾਉਣਾ? ਕਹਿੰਦਾ ਤੈਂ ਕੀ ਲੈਣਾ, ਲਾ ਦੇ। ਉਹਨੇ ਲਾ ਤੇ। ਜਿਹੜੇ ਹੁਣ ਮਸਾਲੇ ਰਗੜੇ ਪਏ ਤੇ ਕੁੰਡੇ ਭਰੇ, ਬੁੜੀ ਨੂੰ ਕਹਿੰਦਾ ਵੀ ਲੈ ਉੱਠ ਖੜ੍ਹ ਹੁਣ, ਮੇਰੇ ਸਾਰੇ ਪਿੰਡੇ ਤੇ ਮਲਦੇ ਮਲਤੇ। ਉਹਦਾ ਹੋਰ ਆ ਬਾਗਾ ਰਾਜਾ ਵਿਕਰਮਾਜੀਤ ਪਹਿਲਾਂ ਹੀ ਜਾ ਕੇ ਵਿੱਚ ਮਰੀ ਸਾਲ ਉਹਦੇ ਕੜਾਹੇ ਦੇ। ਹੁਣ ਅੱਗੇ ਤਾਂ ਉਹ ਜਾਂਦਾ ਸੀ ਫਿਕਲਾ ਮੀਟ ਖਾਂਦਾ ਸੀ, ਹੁਣ ਨੂਣ ਮਿਰਚ ਲੱਗਿਆ ਹੋਇਆ ਕਰਾਰਾ। ਉਹ ਕਹਿੰਦਾ ਵੀ ਹਾਂ ਲਾੜਾਂ ਯਾਰ ਆਇਆ, ਇੱਕ ਬੋਟੀ ਪਰਾਂ ਕੱਢਤੇ ਨੇ ਉਹਦੇ ਜ਼ਮੀਨ ਜਲਦਾ ਛਿੱਟਾ ਮਾਰਿਆ, ਵਿਕਰਮਾਜੀਤ ਬੈਠਾ ਹੋ ਗਿਆ। ਕਹਿੰਦਾ ਅੱਜ ਬੜਾ ਸਵਾਦ ਬਣਿਆ ਰਾਜਾ, ਐਂ ਦੱਸ ਕੀ ਮੰਗਦਾ ਮੰਗ। ਕਹਿੰਦਾ ਜੀ ਬਾਚਨ ਦੇ ਦਿਓ। ਕਹਿੰਦਾ ਬਾਚਨ ਤਾਂ ਫਿਰ ਇੱਕ ਦੋ ਤਿੰਨ ਬਾਚਨ ਜਿਹੜਾ ਮਰਜ਼ੀ ਮੰਗ ਲੈ, ਮੰਗੀ ਉਹ ਜਿਹੜਾ ਮੇਰੇ ਕੋਲੇ ਹੋਵੇ। ਕਹਿੰਦਾ ਜੀ ਮੈਨੂੰ ਤਾਂ ਫਿਰ ਰੋਜ਼ ਨਹੀਂ ਮੈਥੋਂ ਪਿੰਡਾ ਜਾ ਫੂਕਾ ਜਾਂਦਾ, ਡੰਡਾ ਝੋਲੀ ਦੇ ਦਿਓ ਜਿਹੜਾ ਝਾੜਦਾ ਹੁੰਦਾ ਉਹ। ਉਹ ਕਹਿੰਦਾ ਭਾਈ ਇਹਦੇ ਸਿਰ ਤੇ ਤਾਂ ਮੈਂ ਸਾਰੀ ਉਮਰ ਰੋਟੀ ਖਾਣੀ ਤੀ, ਪਰ ਤੈਂ ਹੁਣ ਮੰਗ ਲਈ ਲੈ ਜਾ। ਉਹਨੇ ਡੰਡਾ ਝੋਲੀ ਫੜਾਤੀ। ਹੁਣ ਉਧਰੋਂ ਰਾਜਾ ਜਾਂਦਾ ਭੱਜਿਆ, ਉਹ ਕਹਿੰਦਾ ਛਾਲ ਨਾ ਮਾਰੀਂ। ਕਹਿੰਦਾ ਕਿਉਂ? ਕਹਿੰਦਾ ਲੈ ਗਿਆ ਲੁੱਟ ਕੇ ਹੋਰ ਹੀ ਕੋਈ। ਬਾ ਮੁੜ ਜਾ, ਕਹਿੰਦਾ ਵਾਪਸ, ਮੈਥੋਂ ਸਰਜੀਤ ਵੀ ਨਹੀਂ ਹੋਣਾ, ਉਹ ਡੰਡਾ ਝੋਲੀ ਬਣਾ ਹੁਣ ਤੂੰ, ਇਹਦੇ ਛਾਲ ਨਾ ਮਾਰੀਂ। ਉਹ ਭਾਈ ਵਾਲਾ ਮੁੜਿਆ। ਹੁਣ ਜਿਹੜਾ ਘਰੇ ਦੀ ਪਾਈ ਤੇ ਸਿਰ ਸਿਉਣਾ ਪੁੰਨ ਕਰਕੇ ਰੋਟੀ ਖਾ ਲਈ, ਮਾਰੇ ਰਾਜਾ ਭੁੱਖਾ।
ਦੂਜੇ ਤੀਜੇ ਦਿਨ ਭਾਈ ਉਹੀ ਬਿਕਰਮਾਜੀਤ ਬਦਲ ਕੇ ਦੇ ਬਣ ਕੇ ਪਾਂਡਾ ਵਗ ਗਿਆ। ਕਹਿੰਦਾ ਵੀ ਹੱਥ ਦਿਖਾਓ ਹੱਥ। ਹੁਣ ਰਾਜੇ ਨੂੰ ਐ ਵੀ ਕੀ ਗੱਲ ਚ ਕੋਈ ਰਾਹ ਪੈ ਜੇ। ਕਹਿੰਦਾ ਜੀ ਮੇਰਾ ਹੱਥ ਦੇਖ ਜੋ ਪੰਡਤਾ। ਕਹਿੰਦਾ ਤੇਰਾ ਹੱਥ ਦੇਖ ਜਾਣਾ ਭਾਈ, ਹੁਣ ਪਤਾ ਤਾਂ ਹੈਗਾ ਤੈਨੂੰ ਬਿਕਰਮਾਜੀਤ ਨੂੰ ਵੀ ਇੱਥੋਂ ਲਿਆਉਂਦਾ ਸੋਨਾ ਇਹ। ਕਹਿੰਦਾ ਰਾਜਾ ਨੇ ਇੱਕ ਗੱਲ ਕਹਾਂ? ਕਹਿੰਦਾ ਹਾਂ ਕਹਿ। ਕਹਿੰਦਾ ਸਾਰਿਆਂ ਨੂੰ ਪਰਾਂ ਕਰ ਦੇ। ਪਰਾਂ ਕਰਤੇ। ਕਹਿੰਦਾ ਤੂੰ ਸਵਾ ਮਣ ਸੋਨਾ ਪੁੰਨ ਕਰਕੇ ਰੋਟੀ ਖਾਂਦਾ ਸੀ? ਕਹਿੰਦਾ ਹਾਂ। ਕਹਿੰਦਾ ਹੁਣ ਦੋ ਦਿਨ ਹੋ ਗਏ ਖਾਧੀ ਨਹੀਂ। ਕਹਿੰਦਾ ਨਾ ਜੀ। ਕਹਿੰਦਾ ਸੋਨਾ ਕਿੱਥੋਂ ਲਿਆਉਂਦਾ ਸੀ? ਕਹਿੰਦਾ ਜੀ ਕਿਤੋਂ ਨਹੀਂ ਤੀ। ਪਹਿਲਾਂ ਤਾਂ ਐਂ ਕਹਤਾ। ਕਹਿੰਦਾ ਐਂ ਦੱਸ ਤੂੰ ਸਵਾ ਮਣ ਸੋਨਾ ਪੁੰਨ ਕਰਦਾ ਰਿਹਾ, ਲਿਆਉਂਦਾ ਕਿੱਥੋਂ ਰਿਹਾ? ਕਹਿੰਦਾ ਜੀ ਮੈਂ ਤਾਂ ਕਸਾਹ ਤੋਂ ਡੰਡਾ ਝੋਲੀ ਚੜਾਉਂਦਾ ਹੁੰਦਾ। ਕਹਿੰਦਾ ਜੇ ਤੈਨੂੰ ਡੰਡਾ ਝੋਲੀ ਮੈਂ ਇੱਥੇ ਦੇ ਦਿਆਂ, ਮੰਨੇ ਬਿਕਰਮਾਜੀਤ ਰਾਜੇ ਨੂੰ? ਕਹਿੰਦਾ ਹਾਂ, ਫੇਰ ਮੰਨ ਜੂ। ਕਹਿੰਦਾ ਫਿਰ ਛੱਡ ਦੇ ਪੰਛੀ। ਕਹਿੰਦਾ ਕਿਉਂ? ਕਹਿੰਦਾ ਸਾਮਾਂ ਬਿਕਰਮਾਜੀਤਾ ਚੱਕ ਡੰਡਾ ਝੂਲਾ। ਤੇ ਤਾਂ ਕਿਤਨੇ ਪਿੰਡਾ ਰੋਜ਼ ਪਿੰਡਾ ਫੂਕਦਾ ਸੀ, ਮੈਂ ਇੱਕ ਦਿਨ ਹੀ ਪਾਸ ਲਾ ਕੇ ਪਿੰਡਾ ਫੂਕਿਆ, ਆ ਚੱਕ ਕਹਿੰਦਾ ਡੰਡਾ ਝੋਲੀ। ਉਹ ਫਿਰ ਪਾਇਆ ਉਹ ਜਵਾਬ ਦਿੰਦਾ ਦੂਜਾ ਪਾਵਾ। ਕਹਿੰਦਾ ਬਿਕਰਮਾਜੀਤ ਇਹੋ ਜਿਹਾ ਰਾਜਾ ਸੀ, ਇੱਕ ਹੰਸਾਂ ਨੂੰ ਛਡਾਉਣ ਖਾਤਰ ਪਾਸ ਲਵਾ ਕੇ ਕੜਾਹੇ ਚ ਉਬਲੇਗਾ ਤੀ। ਜੇ ਤਾਂ ਕਹਿੰਦਾ ਤੂੰ ਉਬਲ ਜਾਏਗਾ ਤਾਂ ਤੁਹਾਡੇ ਤੇ ਚਰਨ ਧਰੀ, ਨਹੀਂ ਧਰੀ ਨਾ। ਉਹ ਕਹਿੰਦਾ ਵੀ ਠੀਕ ਹੈ। ਫਿਰ ਤੀਜਾ ਚ ਪਾਵਾ ਜਵਾਬ ਦਿੰਦਾ ਉਹਨੂੰ ਬਿਕਰਮਾਜੀਤ ਤਖਤ ਦਾ। ਕਹਿੰਦਾ ਬਿਕਰਮਾਜੀਤ ਰਾਜਾ ਇਹੋ ਜਿਹਾ ਤੀ, ਇੱਕ ਸਮਾਂ ਪੈ ਗਿਆ ਸੀ, ਕਹਿੰਦਾ ਪਸ਼ੂ ਪੰਛੀ ਹਰੇਕ ਚੀਜ਼ ਤੇ ਸਮਾਂ ਆਉਂਦਾ ਹੈ। ਕਹਿੰਦਾ ਸਾਰਿਆਂ ਤੇ ਇਹੋ ਜਿਹੀ ਭੀੜ ਪਈ, ਖਾਣਾ ਦਾਣਾ ਕੁਛ ਵੀ ਨਾ ਮਿਲਿਆ, ਵਰਨਾ ਉੱਡਣ ਲੱਗ ਗਿਆ। ਬਿਕਰਮਾਜੀਤ ਰਾਜੇ ਦੇ ਕਹਿੰਦਾ ਇੱਕ ਖਜ਼ਾਨਾ ਸੀ ਬਸ, ਖਜ਼ਾਨਾ ਇੱਕ ਸੀ ਬਿਕਰਮਾਜੀਤ ਕੋਲੇ। ਜਦ ਬਿਕਰਮਾਜੀਤ ਉਹਨੂੰ ਖੋਲਦਾ, ਉਹ ਭਰੇ ਦਾ ਭਰਿਆ ਹੁੰਦਾ। ਜਿੰਨੇ ਗਰੀਬ ਗੁਰਬਾ ਲਵੇ ਲਾਉਣੇ ਪਿੰਡਾਂ ਦੇ ਤੀਗੇ, ਜਦੋਂ ਮੀਂਹ ਨਾ ਪਿਆ, ਕਾਲ ਹੀ ਪੈ ਗਿਆ, ਬਰਨੀ ਉੱਡਣ ਲੱਗ ਗਈਆਂ। ਜ਼ਿਮੀਂਦਾਰ ਵੀ ਉਹੀ ਬਣ ਗਏ, ਗਰੀਬ ਵੀ ਉਹੀ ਬਣ ਗਏ। ਫਿਰ ਤਾਂ ਕਹਿੰਦੇ ਵੀ ਹੁਣ ਕਿਵੇਂ ਕਰੀਏ? ਲਵੇ ਲਾਉਣੇ ਸ਼ਹਿਰਾਂ ਦੇ ਰਾਜੇ ਵੀ ਕਹਿੰਦੇ ਵੀ ਕਿਵੇਂ ਕਰੀਏ, ਖਜ਼ਾਨੇ ਖਾਲੀ ਹੋ ਗਏ। ਉਹ ਇੱਕ ਰਾਜਾ ਸਿਆਣਾ ਤੇ ਸਮਝਦਾਰ ਸੀ, ਉਹ ਕਹਿੰਦਾ ਉਹ ਆਪਣਾ ਵਕਤ ਕੌਣ ਲੰਘਾ ਸਕਦਾ, ਇਕੱਲਾ ਬਿਕਰਮਾਜੀਤ ਰਾਜਾ ਲੰਘਾ ਸਕਦਾ ਹੈ। ਕਹਿੰਦਾ ਕਿਵੇਂ? ਕਹਿੰਦਾ ਉਹ ਇੱਕ ਖਜ਼ਾਨਾ ਰੋਜ਼ ਭਰ ਕੇ ਰੱਖਦਾ ਹੈ। ਕਹਿੰਦਾ ਅੱਛਾ। ਕਹਿੰਦਾ ਜੀ ਉਹ ਫੇਰ ਕੀ ਕਰਿਆ ਉਹਨੇ? ਕਹਿੰਦਾ ਉਹਨੇ ਕੀ ਕਰਿਆ, ਤੇ ਬਿਕਰਮਾਜੀਤ ਕੋਲੇ ਆ ਕੇ ਬਹਿ ਗਏ ਸਾਰੇ ਰਾਜੇ। ਕੋਈ ਆਖੇ ਜੀ ਮੇਰੀ ਇੰਨੀ ਪਰਜ ਹੈ, ਕੋਈ ਆਖੇ ਮੇਰੀ ਜੀ ਇੰਨੀ ਪਰਜ ਹੈ। ਹੁਣ ਜਦੋਂ ਸ਼ਹਿਰ ਦਾ ਜਿਹੜਾ ਰਾਜਾ ਹੈ, ਉਹਨੂੰ ਜ਼ਿੰਮੇਵਾਰੀ ਹੁੰਦੀ ਹੈ ਸਾਰੀ ਪਰਜਾ ਦੀ ਉਹਦੀ, ਕੌਣ ਭੁੱਖਾ ਕੌਣ ਤਿਹਾਇਆ। ਉਹ ਇੱਕ ਰਾਜਾ ਹੋਰ ਆ ਗਿਆ, ਕਹਿੰਦਾ ਜੀ ਮੇਰੀ ਇੰਨੀ ਪਰਜਾ ਹੈ। ਕਹਿੰਦਾ ਵੀ ਮੈਨੂੰ ਐਂ ਦੱਸ ਦਿਓ, ਖਜ਼ਾਨਾ ਮੇਰੇ ਕੋਲ ਇੱਕ ਹੈ, ਸਾਰੇ ਵੰਡ ਲਓ, ਜਿੰਨਾ ਟਾਈਮ ਲੰਘਦਾ ਲੰਘਾ ਲਓ, ਇਤਨਾ ਰੱਬ ਭਲੀ ਕਰੂਗਾ।
ਉਹਨੇ ਭਾਈ ਵੰਡ ਲਿਆ। ਇੱਕ ਰਾਜਾ ਸੀ ਹੰਕਾਰੀ, ਉਹਨਾਂ ਚੋਂ ਕਹਿੰਦਾ ਹੰਕਾਰ ਕਰਦਾ ਸੀ। ਉਹ ਤਾਂ ਪਰਾਂ ਖੜਾ ਰਿਹਾ। ਉਹ ਕਹਿੰਦਾ ਭਾਈ ਤੂੰ ਵੀ ਵੰਡ ਲੈ। ਕਹਿੰਦਾ ਜੀ ਮੈਂ ਅੱਜ ਤੱਕ ਨਾ ਬਰਾਬਰ ਦੇ ਸ਼ਰੀਕ ਤੋਂ ਮੈਂ ਕਰਜ਼ਾ ਨਹੀਂ ਲਿੱਤਾ, ਐਡੀ ਉਮਰ ਹੋ ਗਈ। ਉਹ ਕਹਿੰਦਾ ਪਰਜਾ ਮਾਰਨਾ ਹੈਗਾ ਭੁੱਖੀ, ਪਰਜਾ ਖਾਤਰ ਲੈਣਾ ਤੈਂ, ਆਪਦੀ ਖਾਤਰ ਨਹੀਂ ਲੈਣਾ, ਲੈ ਲੈ। ਕਹਿੰਦਾ ਜੀ ਉਹਨੇ ਬਿਕਰਮਾਜੀਤ ਦੇ ਆਖੇ ਨਹੀਂ ਲੱਗਿਆ, ਉਹ ਬਚਨ ਮੋੜਤਾ ਉਹਨੇ। ਕਹਿੰਦਾ ਫਿਰ ਬਿਕਰਮਾਜੀਤ ਨੂੰ ਕੀ ਕਰਨਾ ਪਿਆ? ਕਹਿੰਦਾ ਸਾਰੇ ਲੈ ਗਏ। ਬਿਕਰਮਾਜੀਤ ਨੇ ਜਦੋਂ ਖਜ਼ਾਨਾ ਖੋਲ੍ਹਿਆ ਕਰੇ, ਫੇਰ ਭਰ ਜਾ ਕਰੇ, ਫੇਰ ਲੈ ਜਾ ਕਰਨ। ਬਾਰਾਂ ਸਾਲ ਲੰਘਾਏ ਸੱਤ ਰਾਜਿਆਂ ਦੀ ਪਰਜਾ ਦੇ, ਅੱਠਵਾਂ ਰਾਜਾ ਨਾ ਆਇਆ ਮੁੜ ਕੇ। ਜਦੋਂ ਪਰਜਾ ਜਮਾਂ ਮੰਜਾਂ 'ਚ ਰਹਿਣ ਲੱਗ ਗਈ, ਭੁੱਖੀ ਮਰ ਕੇ ਜਾਨ ਨਿਕਲਣ ਲੱਗ ਗਈ, ਫੇਰ ਬਿਕਰਮਾਜੀਤ ਰਾਜਾ ਆਪ ਉੱਠ ਕੇ ਗਿਆ ਉਹਦੇ ਘਰੇ। ਕਹਿੰਦਾ ਐਂ ਕਰ, ਤੂੰ ਤਾਂ ਮੇਰੇ ਘਰੋਂ ਕਰਜ਼ਾ ਨਹੀਂ ਲੈ ਸਕਦਾ, ਮੈਨੂੰ ਦੇ ਦੇ। ਕਹਿੰਦਾ ਕਿਵੇਂ? ਕਹਿੰਦਾ ਤੂੰ ਮੈਨੂੰ ਆਵਦੀ ਪਰਜਾ ਦੇ ਦੇ, ਇਹਨਾਂ ਦਾ ਕੀ ਕਸੂਰ ਹੈ ਗਰੀਬਾਂ ਦਾ? ਤੂੰ ਨਹੀਂ ਮੈਥੋਂ ਖਜ਼ਾਨਾ ਲੈਣਾ, ਬਸੱਕ ਨਾ ਲਿਆ ਯਾਰ, ਪਰ ਤੂੰ ਮੈਨੂੰ ਪਰਜਾ ਦੇ। ਕਹਿੰਦਾ ਉਹ ਪਤਾ ਹਿੰਡੀ ਰਾਜਾ ਕਿਹਾ ਜਿਹਾ ਸੀ, ਉਹਨੇ ਪਰਜਾ ਨੂੰ ਵੀ ਨਾ ਕਰਤੀ ਬਿਕਰਮਾਜੀਤ ਨੂੰ ਵੀ ਮੈਂ ਨਹੀਂ ਪਰਜਾ ਦਿੰਦਾ। ਕਹਿੰਦਾ ਫਿਰ ਬਿਕਰਮਾਜੀਤ ਜਦੋਂ ਸ਼ਹਿਰ ਵਿੱਚ ਗਿਆ, ਮੁੜਿਆ ਆਉਂਦਾ, ਹਰੇਕ ਘਰੇ ਹੈ ਕਲਾਪ ਹੈ ਕਲਾਪ ਹੁੰਦੀ ਹੈ। ਕੋਈ ਜਦੋਂ ਵਿੱਚ ਜਾਨਾਂ ਨਿਕਲਣ ਲੱਗੀਆਂ ਭੁੱਖਾਂ ਦੀਆਂ, ਬਿਕਰਮਾਜੀਤ ਨੇ ਸੋਚਿਆ ਵੀ ਹੁਣ ਕੀ ਹੱਲ ਹੋਣਾ ਚਾਹੀਦਾ। ਕਹਿੰਦਾ ਫਿਰ ਬਿਕਰਮਾਜੀਤ ਨੇ ਇੱਕ ਲੱਤ ਤੇ ਖੜ ਕੇ ਅੜਤਾਲੀ ਘੰਟੇ ਇੱਕ ਪੈਰ ਤੇ ਖੜ ਕੇ ਰੱਬ ਨੂੰ ਧਿਆਇਆ ਤਾਂ ਰੱਬ ਨੇ ਬਾਰਸ ਪਾਈ। ਕਹਿੰਦਾ ਫਿਰ ਉਹ ਸ਼ਹਿਰ ਦੇ ਉੱਤੇ ਵਾਰਸ ਪਈ ਜਿਹੜਾ ਰਾਜਾ ਘਮੰਡੂ ਦੀ, ਉਹਦਾ ਘਮੰਡ ਭੰਨਿਆ ਉੱਥੇ। ਫਿਰ ਕਹਿੰਦਾ ਦੇਖ ਬਿਕਰਮਾਜੀਤ ਰਾਜੇ ਨੇ ਕਿਸੇ ਦੀ ਪਰਜਾ ਖਾਤਰ ਅੜਤਾਲੀ ਘੰਟੇ ਇੱਕ ਲੱਤ ਤੇ ਖੜ ਕੇ ਵਾਰਸ ਲੈ ਲਈ ਤੀ ਮਾਲਕ ਤੋਂ। ਜੇ ਤਾਂ ਉਹ ਜਿਹਾ ਬਣ ਜਾਏਗਾ ਤਾਂ ਤੁਹਾਡੇ ਤੇ ਚਰਨ ਧਰੀ ਤੇਰੇ ਕੋਲ ਚੱਲੀ ਜੂ। ਇਹ ਲੈ।